ਹੈਲੋ एवਰੀਵਨ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਅੱਜ ਇੱਕ ਨਿਊ ਟੌਪਿਕ ਲੈ ਕੇ ਆਏ ਹਾਂ, ਜਿਸ ਨੂੰ ਖਾਲਸਾ ਰਾਜ, ਖਾਲਸਾ ਦਾ ਭਾਵ ਕੀ ਹੈ, ਸਤਿਗੁਰਾਂ ਨੇ ਖਾਲਸਾ ਦਾ ਨਾਮ ਕਿੱਦਾਂ ਦਿੱਤਾ, ਤੇ ਇਸ ਦੇ ਅਸੀਂ ਅਰਥ ਕਰਾਂਗੇ। ਜਿੱਦਾਂ ਕਹਿੰਦੇ ਨੇ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੋ ਸ਼ਬਦ ਤੋਂ ਬਣਿਆ ਸੀਗਾ ਖਾਲਸਾ। ਅਰਬੀ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਬਾਦਸ਼ਾਹ ਦੀ ਜ਼ਮੀਨ, ਉਹ ਭੋਂ ਜਿਸ ਨੂੰ ਕੋਈ ਮਾਮਲਾ ਜਾਂ ਲਗਾਨ ਨਹੀਂ ਲਾ ਸਕਦਾ। ਇਸ ਨੂੰ ਸਤਿਗੁਰਾਂ ਬਾਣੀ ਦਾ ਵਿਧਾਨ ਤੇ ਵਿਲੱਖਣ ਬਾਰੇ ਦੀ ਪਛਾਣ ਦਿੱਤੀ। ਇਹ ਕੇਸਾਧਾਰੀ ਤੇ ਦਸਤਾਰਧਾਰੀ ਖਾਲਸਾ ਸ਼ਸਤਰਧਾਰੀ ਵੀ ਹੋਇਆ ਅਤੇ ਇਸ ਨੂੰ ਝੰਡਾ ਤੇ ਨਗਰਾਜ ਵੀ ਬਖਸ਼ੇ ਗਏ, ਜੋ ਪ੍ਰਭੂ ਸੱਤਾ ਦੇ ਪ੍ਰਤੀਕ ਸਨ। ਮੀਰੀ ਤੇ ਪੀਰੀ ਦੇ ਸੰਗਮ ਦਾ ਭਾਵ ਇਹੋ ਸੀ ਕਿ ਧਰਮ ਤੇ ਰਾਜਨੀਤੀ ਚੜ੍ਹਦੀ ਕਲਾ ਤੇ ਸਰਬੱਤ ਦੇ ਭਲੇ ਲਈ ਮਿਲ ਕੇ ਚੱਲਣ। ਧਰਮ ਅੰਦਰੂਨੀ ਮਰਿਆਦਾ ਦਾ ਸੰਚਾਲਕ ਹੈ ਤੇ ਰਾਜਨੀਤੀ ਬਾਹਰਲੀ ਮਰਿਆਦਾ ਦੀ ਪਹਿਰੇਦਾਰ। ਧਰਮ ਭਾਰੂ ਹੋਵੇ ਤਾਂ ਰਾਜਨੀਤੀ ਚੱਲ ਸਹੀ ਚੱਲਦੀ ਰਹੇ, ਤੇ ਜੇ ਕੇਵਲ ਰਾਜਨੀਤੀ ਭਾਰੂ ਹੋਵੇ ਤਾਂ ਧਰਮ ਨੂੰ ਵੀ ਖਰਾਬ ਕਰਦੀ ਹੈ। ਈਸਾਈਆਂ ਨੇ ਯੂਰਪ ਵਿੱਚ ਧਰਮ ਦੇ ਨਾਂ 'ਤੇ ਜੋ ਅੱਤਿਆਚਾਰ ਕੀਤੇ ਅਤੇ ਮੁਸਲਮਾਨਾਂ ਏਸ਼ੀਆ ਵਿੱਚ ਮਜ਼ਹਬ ਦੇ ਨਾਂ 'ਤੇ ਜੋ ਜ਼ੁਲਮ ਢਾਏ, ਇਸ ਤੋਂ ਪੱਛਮੀ ਵਿਚਾਰਵਾਨ ਇਉਂ ਸੋਚਣ ਲਈ ਮਜਬੂਰ ਹੋ ਗਏ ਕਿ ਧਰਮ ਤੇ ਰਾਜਨੀਤੀ ਵੱਖ-ਵੱਖ ਹਨ ਤੇ ਧਰਮ ਇੱਕ ਇੱਕ ਪ੍ਰਾਈਵੇਟ ਚੀਜ਼ ਹੈ। ਹਾਲਾਂਕਿ ਸਿਵਾਏ ਨੀਂਦ ਦੇ ਹੋਰ ਕੁਝ ਪ੍ਰਾਈਵੇਟ ਨਹੀਂ। ਮਨੁੱਖ ਸਮਾਜ ਮਨੁੱਖ ਸਮਾਜਿਕ ਪ੍ਰਣਾਲੀ ਹੈ ਤੇ ਫਿਰ ਸਾਡਾ ਜੋ ਧਰਮ ਹੈ, ਇੱਥੋਂ ਹੀ ਸ਼ੁਰੂ ਹੁੰਦਾ ਹੈ ਕਿ ਤੁਹਾਡਾ ਦੂਜਿਆਂ ਦੇ ਲਈ ਦਾ ਰਵੱਈਆ ਹੈ। ਭਾਰਤੀ ਧਰਮ ਵੈਸੇ ਹੀ ਤਿਆਗ ਤੇ ਅਹਿੰਸਾ ਨੂੰ ਮੁੱਖ ਮੁੱਖ ਮੰਨਦੇ ਸਨ। ਹੱਥੋਂ ਰਾਜ ਸੱਤਾ ਖੁੱਸ ਗਈ ਤੇ ਇਹ ਸਦੀਆਂ ਲਈ ਗੁਲਾਮ ਬਣ ਗਏ ਰਹੇ। ਗੁਰੂ ਸਾਹਿਬਾਨ ਨੂੰ ਇਹ ਅਵਸਥਾ ਪਸੰਦ ਨਹੀਂ ਸੀ ਕਿ ਬਘਿਆੜ ਗਊਆਂ ਨੂੰ ਪਾੜ ਪਾੜ ਖਾਂਦੇ ਰਹਿਣ। ਉਹਨਾਂ ਖਾਲਸੇ ਨੂੰ ਸ਼ਸਤਰਨਾਮੀ ਬਣਾ ਕੇ ਵਿਦੇਸ਼ੀ ਜਰਵਾਣਿਆਂ ਨਾਲ ਲੜਾਇਆ ਤੇ ਦੇਸ਼ ਨੂੰ ਆਜ਼ਾਦ ਕਰਵਾਇਆ। ਖਾਲਸਾ ਅਕਾਲ ਪੁਰਖ ਦੀ ਮੌਜ ਵਿੱਚੋਂ ਪੈਦਾ ਹੋਈ ਪਰਮਾਤਮਾ ਲੋਕਾਂ ਦੀ ਫੌਜ ਸੀ, ਜਿਸ ਨੇ ਧਰਮ ਤੇ ਨੀਤੀ ਦਾ ਸੰਗਮ ਰਚ ਕੇ ਭਾਰਤੀ ਸੱਤਿਆਚਾਰ ਸੱਭਿਆਚਾਰ ਦੀ ਰਾਖੀ ਕੀਤੀ ਤੇ ਪੰਜਾਬ ਵਿੱਚ ਸੁਤੰਤਰ ਰਾਜ ਸਥਾਪਿਤ ਕੀਤਾ। ਸਮਾਂ ਬਦਲਿਆ, ਫਿਰੰਗੀ ਕੂਟ ਨੀਤੀ ਨੇ ਸਿੰਘਾਂ ਦਾ ਨਿਸ਼ਾਨ ਸਾਹਿਬ ਤੇ ਨਗਾਰਾ ਖੋਹ ਲਿਆ, ਸ਼ਸਤਰ ਵੀ ਖੋਹ ਲਏ ਅਤੇ ਪੰਜਾਬ ਨਿਹੱਥਾ ਹੋ ਗਿਆ। ਪਰੰਤੂ ਸਿੱਖ ਸਤਮਈ ਢੰਗ ਨਾਲ ਸੰਗਰਾਮ ਕਰਦੇ ਰਹੇ ਤੇ ਥੋੜ੍ਹੇ ਚਿਰ ਵਿੱਚ ਹੀ ਉਹਨਾਂ ਸੱਤਿਆਗ੍ਰਹਿ ਰਾਹੀਂ ਆਪਣੇ ਧਰਮ ਅਸਥਾਨ ਆਜ਼ਾਦ ਕਰਾ ਲਏ। ਮਹਾਤਮਾ ਗਾਂਧੀ ਜੀ ਨੇ ਤਾਰ ਭੇਜੀ, ਖਾਲਸਾ ਜੀ। ਜਦੋਂ ਮਹਾਤਮਾ ਗਾਂਧੀ ਜੀ ਨੇ ਖਾਲਸਾ ਜੀ ਨੂੰ ਤਾਰ ਭੇਜੀ, ਮਤਲਬ ਕਿ ਉਸ ਸਮੇਂ ਜਿੱਦਾਂ ਹੁਣ ਅਸੀਂ ਫੋਨ ਦਾ ਯੂਜ਼ ਕਰਦੇ ਹਾਂ, ਉਸ ਵਕਤ ਤਾਰਾਂ ਭੇਜਦੇ ਸੀਗੇ, ਚਿੱਠੀਆਂ ਮਤਲਬ, ਉਹਨੂੰ ਤਾਰ ਭੇਜਦੇ ਕਹਿੰਦੇ ਨੇ। ਵਧਾਈਆਂ, ਮਹਾਤਮਾ ਗਾਂਧੀ ਜੀ ਨੇ ਲਿਖ ਕੇ ਭੇਜਿਆ ਸੀਗਾ, ਵਧਾਈਆਂ, ਤੁਸੀਂ ਗੁਰਦੁਆਰੇ ਆਜ਼ਾਦ ਕਰਾ ਲਏ। ਹਿੰਦੁਸਤਾਨ ਇੱਕ ਵੱਡਾ ਗੁਰਦੁਆਰਾ ਹੈ, ਜਿਸ ਨੂੰ ਵੀ ਤੁਸਾਂ ਹੀ ਆਜ਼ਾਦ ਕਰਾਉਣਾ ਹੈ। ਉਦੋਂ ਦੇਸ਼ ਦੇ ਨੇਤਾਵਾਂ ਨੂੰ ਸਿੱਖਾਂ ਦਾ ਧਰਮ ਤੇ ਰਾਜਨੀਤੀ ਦਾ ਸੰਗਮ ਚੱਲਦਾ ਚੰਗਾ ਲੱਗਦਾ ਸੀ। ਇਹਨਾਂ ਪਾਸੋਂ ਹੀ ਸਤਗ੍ਰਹਿ ਸੱਤਿਆਗ੍ਰਹਿ ਸੱਤਿਆਗ੍ਰਹਿ ਦਾ ਸਬਕ ਸਿੱਖ ਕੇ ਇਹਨਾਂ ਲੋਕਾਂ ਦੇਸ਼ ਆਜ਼ਾਦ ਕਰਵਾ ਲਿਆ ਤੇ ਸਿੱਖਾਂ ਇਸ ਵਿੱਚ ਸਭ ਤੋਂ ਵੱਧ ਹਿੱਸਾ ਪਾਇਆ। ਅੱਜ ਜਦ ਬਹੁਸੰਮਤੀ ਦੀ ਬਿਨਾਅ 'ਤੇ ਇਹ ਵਿਖਿਆਪਨੀ ਬੇਧਰਮੇ ਲੋਕ ਰਾਜ ਸੱਤਾ ਸੰਭਾਲ ਬੈਠੇ ਨੇ ਤਾਂ ਸਾਨੂੰ ਮੱਤਾਂ ਦੇਣ ਲੱਗ ਪਏ। ਧਰਮ ਤੇ ਰਾਜਨੀਤੀ ਵੱਖ-ਵੱਖ ਹਨ, ਸ਼ਸਤਰ ਰੱਖਣਾ ਠੀਕ ਨਹੀਂ, ਬਤੌਰ ਸਿੱਖ ਸੋਚਣਾ ਠੀਕ ਨਹੀਂ, ਰਾਜ ਕਰੇਗਾ ਖਾਲਸਾ ਦਾ ਪਾਠ ਫਿਰਕੂ ਗੱਲ ਹੈ, ਆਦਿਕ। ਚੂੰਕਿ ਖਾਲਸਾ ਸ਼ਸਤਰਧਾਰੀ ਹੈ, ਇਸ ਕਰਕੇ ਇਹ ਅੱਤਵਾਦੀ ਹੈ। ਚੂੰਕਿ ਇਸ ਦਾ ਬਾਣਾ ਸਭ ਤੋਂ ਵੱਖਰਾ ਹੈ, ਇਸ ਕਰਕੇ ਇਹ ਵੱਖਵਾਦੀ ਹੈ। ਇਸ ਤਰ੍ਹਾਂ ਮੌਜੂਦਾ ਵਿਪਰਵਾਦ ਲੋਕਤੰਤਰ ਤੇ ਕੌਮ ਕੌਮ ਦਾ ਚੇਲਾ ਪਾ ਕੇ ਸਰਬੱਤਵਾਦੀ ਸੁਤੰਤਰ ਖਾਲਸੇ ਨੂੰ ਤੁਟਿਆਣ ਦਾ ਦਵੈਲ ਬਣਾਉਣ 'ਤੇ ਚੱਲ ਪਿਆ ਸੀਗਾ। ਇਹ ਤਾਂ ਐਸੀ ਗੱਲ ਹੋ ਗਈ ਜਿਵੇਂ ਕੋਈ ਗਗਨਾਂ ਵਿੱਚ ਉੱਡਣ ਵਾਲੇ ਬਾਜ਼ਾਂ ਨੂੰ ਕਹੇ ਕਿ ਤੁਸੀਂ ਜ਼ਰਾ ਭੁੰਚੇ ਹੀ ਹੱਥ ਪੈਰ ਮੌਲ ਕੇ ਕਰ ਲਿਆ ਕਰ। ਅੱਗੇ ਇਹਦੇ ਵਿੱਚ ਬਾਣੀ ਲਿਖੀ ਹੋਈ ਸੀਗੀ, ਸ਼ਿਕਾਇਤੇਂ ਮੁਝੇ ਯਾ ਰੱਬ ਮੁਦਾਇਵਾਨ ਦੇ ਕਰਤਬ ਸੇ, ਸਬਕ ਸ਼ਾਹੀ ਬੱਚੋਂ ਕੋ ਦੇ ਰਹੇ ਮੈਂ ਖਾਗਬਾਜੀ ਕਾ। ਸਾਡਾ ਇਸ਼ਟ ਧਰਮ, ਗੁਰੂ ਧਰਮ, ਗ੍ਰੰਥ ਧਰਮ, ਮੰਦਰ, ਸੰਗਤ ਪੰਗਤ, ਲੰਗਰ ਸਭ ਕੁਝ ਸਾਂਝਾ ਹੈ। ਇਸੇ ਸਾਂਝੀਵਾਲਤਾ ਸਦਕੇ ਕੀ ਪੂਰਬ ਤੇ ਕੀ ਪੱਛਮ, ਦੁਨੀਆ ਦੇ ਕੋਨੇ-ਕੋਨੇ ਵਿੱਚ ਸਿੱਖ ਆਪਣੀ ਵਿਲੱਖਣਤਾ ਦਾ ਝੰਡਾ ਝੁਲਾ ਰਿਹਾ ਹੈ। ਉਹ ਉਹ ਇਸ ਕਰਕੇ ਹੈ ਕਿ ਸਰਬੱਤ ਦਾ ਭਲਾ ਉਸ ਦਾ ਸਿਧਾਂਤ ਤੇ ਸ਼ੌਕ ਹੈ। ਅਸਾਂ ਇਸ ਧੂੜੇ ਤੋਂ ਉਲੱਖਣ ਤਾਂ ਨਹੀਂ, ਪਰ ਨਾਲ ਹੀ ਆਪਣੀ ਸੁਤੰਤਰ ਹਸਤੀ ਤੋਂ ਵੀ ਮੁੱਕਰਨਾ ਨਹੀਂ। ਖਾਲਸਾ ਪੰਥ ਤਿਆਗੀਆਂ, ਵੈਰਾਗੀਆਂ ਤੇ ਸਾਧਾਂ ਦਾ ਪੰਥ ਨਹੀਂ, ਇਹ ਸਰਬਲੋਹੀ ਸੰਤ ਸਿਪਾਹੀਆਂ ਦੀ ਸੈਨਾ ਹੈ, ਜਿਸ ਦਾ ਮਿਸ਼ਨ ਸਰਬੱਤ ਦਾ ਭਲਾ ਕਰਨਾ ਹੈ।
ਜਿਸ ਦਾ ਮਿਸ਼ਨ ਸਰਬੱਤ ਦਾ ਭਲਾ, ਮਨੁੱਖ ਮਾਤਰ ਦੀ ਸੇਵਾ ਹੈ ਤੇ ਰਾਜਨੀਤਿਕ ਸ਼ਕਤੀ ਪ੍ਰਾਪਤ ਕਰਨ ਕਰਕੇ ਵੀ ਅਸਾਂ ਇਸ ਸੇਵਾ ਦੇ ਮਿਸ਼ਨ ਨੂੰ ਹਰ ਤਰ੍ਹਾਂ ਸੰਪੂਰਨ ਕਰਨਾ ਹੈ। ਸੋ ਸਾਰਿਆਂ ਨੂੰ ਪਤਾ ਹੈ ਕਿ ਜੋ ਸਾਡਾ ਖਾਲਸਾ ਪੰਥ ਹੈ, ਉਹ ਸਾਰਿਆਂ ਦੀ ਕਿੰਨੀ ਹੈਲਪ ਕਰਦਾ ਹੈ, ਕਿੰਨੀ ਮਦਦ ਕਰਦੇ ਹੈ। ਤੇ ਅਸੀਂ ਇਸ ਤੋਂ ਅੱਗੇ ਜਿਹੜੀ ਆ ਸਾਡੀ ਅਗਲੀ ਸਟੋਰੀ ਆ, ਉਹ ਅਸੀਂ ਨੈਕਸਟ ਵੀਡੀਓ ਵਿੱਚ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।